ਵੀਰੇ ਅੱਜ ਤੁਹਾਨੂੰ ਦਿਖਾਉਣੇ ਅਸੀਂ ਗੈਰੀ ਫਾਰਮ ਹਨਾ। ਉਰੇ ਤੁਸੀਂ ਪ੍ਰੀ ਵੈਡਿੰਗ, ਆਪਣੀਆਂ ਫੋਟੋਆਂ ਨਾਰਮਲ, ਬਾਕੀ ਫਨ ਸਨ ਵਾਸਤੇ ਆ ਸਕਦੇ ਹੋ, Photoshoot ਕਰ ਸਕਦੇ ਹੋ।
Photoshoot ਕਰ ਸਕਦੇ ਹੋ ਵੀਰੇ ਉਰੇ,
ਤੇ ਉਰੇ ਮਤਲਬ ਝੂਲੇ ਝਾਲੇ ਜਵਾਕਾਂ ਨੂੰ ਲੈ ਕੇ ਆ ਸਕਦੇ ਹੋ, ਜਿਵੇਂ ਚਲੋ ਵੀ ਤੁਸੀਂ ਆਪਣਾ ਦਿਨ ਹੈ ਜਿਹੜਾ ਵਧੀਆ।
ਐਂਟਰਟੇਨਮੈਂਟ ਕਰ ਸਕਦੇ ਹੋ।
ਹਾਂ,
ਤੇ ਅੱਜ ਅਸੀਂ ਆਏ ਆ ਵੀਰੇ ਉਰੇ Photoshoot ਕਰਨ, ਮੈਂ ਤੇਜੀ ਤੇ ਨਾਲ ਸਾਡਾ ਕੈਮਰਾਮੈਨ ਬਿੱਟੂ।
ਤੇ ਉਰੇ ਮਤਲਬ ਲਗਜ਼ਰੀ ਗੱਡੀਆਂ ਤਿਆਰ ਕਰੀਆਂ ਹੋਈਆਂ ਨੇ ਜਿਹੜੀਆਂ special.
A to Z ਯਾਰ, ਜਿਹੜਾ ਤੁਹਾਨੂੰ ਜਿਹੜੀ ਚੀਜ਼ ਦੀ ਵਾਟ ਆ, ਤੁਹਾਨੂੰ ਨੀਡ ਆ, ਉਹ ਚੀਜ਼ ਤੁਹਾਨੂੰ
ਆਇਓ ਵਿਖਾਉਣੇ ਆ।
ਹਾਂ, ਆਜੋ ਤੁਹਾਨੂੰ ਦਿਖਾਉਣੇ ਆ, ਦੇਖ ਲਿਓ ਸਾਰਾ ਪੂਰਾ ਐਂਡ ਤੱਕ ਦੇਖਿਓ।
ਮਿਲੂਗੀ। ਆਇਓ ਦਿਖਾਉਣਾ ਤੁਹਾਨੂੰ।
ਆਜੋ, ਆਹ ਦੇਖੋ ਬਾਈ।
ਆਹ ਖੜਾ ਸਪੋਟ ਆਪਣੇ ਦਾਦੇ ਉਹਨਾਂ ਦੇ ਵੇਲੇ ਦਾ ਸਪੋਟ ਖੜਾ ਵੀਰੇ।
ਹਾਂ, ਤੇ ਆਹ ਕਿਹੜਾ ਬੁਲੰਦ ਹਿੰਦੁਸਤਾਨ, ਉਹ DT 14 ਜਿਹਦਾ ਤੁਸੀਂ ਗਾਣੇ 'ਚ ਵੀ ਜ਼ਿਕਰ ਸੁਣਿਆ ਹੋਣਾ।
ਆਹ ਹਿੰਦੁਸਤਾਨ ਆ, ਪਤਾ ਨੀ ਕਿਹੜਾ ਇਹ DT 14 ਆਹ ਖੜਾ ਵੀਰੇ। ਗਾਣਿਆਂ 'ਚ ਵੀ ਆਉਂਦੇ ਨੇ ਟਰੈਕਟਰ ਬਹੁਤ।
ਉਰੇ ਵੀਰੇ ਗਾਣੇ ਵੀ ਬਹੁਤ ਸ਼ੂਟ ਹੁੰਦੇ ਨੇ।
ਇੱਧਰ ਕੰਗਾਰੂ ਦਿਖਾ ਦੇ ਵੀ।
ਆ ਨਹੀਂ, ਇੱਧਰ ਹੈ ਨਹੀਂ।
ਆਹ ਜੀਪਾਂ ਦਿਖਾ ਦੇ ਇੱਧਰ। ਤੇ ਆਹ ਜੀਪਾਂ ਨੇ ਵੀਰੇ, ਤਿੰਨ ਜੀਪਾਂ ਖੜੀਆਂ ਨੇ ਉਰੇ। ਤੇ ਆਹ ਜੌਂਗਾ ਨਿਸ਼ਾਨ ਦਾ ਇੱਧਰ ਦਿਖਾ ਦੇ, ਇਹ ਜੌਂਗਾ ਨਿਸ਼ਾਨ ਦਾ।
A to Z ਚੀਜ਼ ਵੀਰੇ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ, ਐਵੇਂ ਕਰਾਈ ਜਾਂਦਾ ਵੀ, ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਸਾਰੀ ਕੁਝ ਮਿਲੂ।
ਹਾਂ,
ਹੁਣ ਤਾਂ ਇੱਧਰ ਬਣਾ ਲਓ।
ਦਿਨ ਤੁਹਾਡਾ ਬਹੁਤ ਸੋਹਣਾ ਜਾਊਗਾ ਉਰੇ ਵੀਰੇ, ਰੌਣਕ ਰਹਿੰਦੀ ਆ ਉਰੇ ਪੂਰੀ ਤੜਕੀ।
ਤੁਸੀਂ ਜੇ ਮਤਲਬ ਇਹ ਪਿੱਕੇ ਚਲਾਉਣੇ ਨੇ ਆਹ ਜੀਪਾਂ, ਸੌਰੀ, ਇਹ ਚਲਾ ਵੀ ਸਕਦੇ ਹੋ, ਰਾਈਡ ਵੀ ਲੈ ਸਕਦੇ ਹੋ ਤੁਸੀਂ।
ਪ੍ਰੀ ਵੈਡਿੰਗ ਵਾਸਤੇ ਉਰੇ ਸਭ ਤੋਂ ਬੈਸਟ ਆ।
ਇਹ ਮਤਲਬ ਸਪੈਸ਼ਲ ਤਿਆਰ ਕਰੇ ਹੋਏ ਨੇ ਵੀ ਇਹ ਕੋਈ ਪੈਸੇ ਕਰਕੇ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹਨਾਂ ਨੂੰ ਕਹਿੰਦੇ ਸ਼ੌਂਕ ਬਹੁਤ ਹੈ।
ਤੇ ਘੋੜੀਆਂ ਵੀ ਨੇ ਉਰੇ ਵੀਰੇ ਬਹੁਤ ਵਧੀਆ,
ਆਇਓ ਗਾਹਾਂ ਚੱਲਦੇ ਆ, ਇੰਨਾ ਟਾਈਮ ਲੱਗ ਕੰਟੀਨਿਊਸਲੀ ਚੱਲ ਰਹੀ ਆ, ਛੇਤੀ ਆਇਓ।
ਹਾਂ, ਆਜੋ ਆਪਾਂ ਰੋਟੀ ਲੈ
ਉਹ ਹੱਸ ਗਿਆ ਤੇਰਾ ਯਾਰ।
ਫਸ ਗਿਆ ਦੀ ਉਹ, ਰੋਕ ਲਾ ਹੁਣ ਇੱਕ ਮਿੰਟ, ਗਾਹਾਂ ਚੱਲ ਲਈ। ਤੇ ਉਹ ਸਾਹਮਣੇ ਕਹਿ ਦੇਣਾ, ਉੱਥੋਂ ਤੁਸੀਂ ਟਿਕਟ ਲੈ ਸਕਦੇ ਹੋ। ਜੇ ਤਾਂ ਤੁਸੀਂ ਊਂ ਘੁੰਮਣਾ ਫਿਰ 50 ਰੁਪਏ ਟਿਕਟ ਆ।
ਤੇ ਖਾਣ ਪੀਣ ਦੀਆਂ ਚੀਜ਼ਾਂ ਉੱਥੋਂ ਲੈ ਸਕਦੇ
ਹਾਂ, ਖਾਣ ਪੀਣ ਦੀਆਂ ਚੀਜ਼ਾਂ ਵੀ ਉੱਥੋਂ ਮਿਲ ਜਾਣਗੀਆਂ,
ਬਾਕੀ ਵੱਖਰਾ ਵੱਖਰਾ ਇਹਨਾਂ ਦਾ ਸਿਸਟਮ।
ਵੀਰੇ।
ਬਾਕੀ ਸਾਰਾ ਸਿਸਟਮ ਆ।
ਸਾਰੀ ਸੁਵਿਧਾ ਉਰੇ ਮਤਲਬ ਅਵੇਲੇਬਲ ਆ।
ਜੇ ਤੁਸੀਂ ਹਾਂ
ਉੱਥੇ ਕਿਸ਼ਤੀਆਂ ਵੀ ਚੱਲਦੀਆਂ ਨੇ।
ਚੱਲ ਆਪਾਂ ਦਿਖਾਉਣੇ ਆ ਤਾਂ ਜੇ ਤੁਸੀਂ ਮਤਲਬ
ਕੀ ਹੁੰਦੀ ਆ ਅੰਗਰੇਜ਼ੀ 'ਚ?
ਆਇਓ ਗਾਹਾਂ ਚੱਲਦੇ, ਉੱਤੋਂ ਹੀ ਆਇਓ।
ਅੰਗਰੇਜ਼ੀ 'ਚ ਕੀ ਕਹਿੰਦੇ ਨੇ?
ਇੱਧਰ ਦੀ ਹਾਂ ਜਾ, ਨਾਲੇ ਉਹ ਬੋਟ ਵੀ ਕਰ ਸਕਦੇ ਜੀ।
ਬੋਟ ਰਾਈਡਿੰਗ, ਬੋਟਿੰਗ।
ਬੋਟਿੰਗ।
ਆ ਜਾ ਇੱਧਰ, ਕਿਸ਼ਨ ਦਿਖਾ ਲਾਂਗੇ ਸਾਰੀ।
ਆ ਦੇਖੋ ਇੱਧਰ ਵੀਰੇ, ਬੈਠਣ ਨੂੰ ਸਭ ਤੋਂ ਵਧੀਆ,
ਤੇ ਇੱਥੇ ਬੈਠਣ ਨੂੰ ਲੋਕੇਸ਼ਨਾਂ ਮਤਲਬ ਬਹੁਤ ਘੱਟ ਘੱਟ ਨੇ, ਇੱਥੇ ਬਹਿ ਕੇ ਤੁਸੀਂ ਉੱਧਰ ਕੰਟੀਨ ਵੀ ਆ, ਖਾ ਪੀ ਸਕਦੇ ਹੋ। ਤੇ ਇੱਧਰ ਆ ਦੇਖੋ ਲੋਗੋ ਲੋਗੋ ਲੱਗੇ ਹੋਏ ਆ, ਫੁੱਲ ਮਤਲਬ ਜ਼ਬਰਦਸਤ ਲੋਕੇਸ਼ਨਾਂ ਨੇ।
ਇੱਧਰ ਲੋਗੋ ਲੱਗੇ।
ਆ ਜਾਓ ਜੀ ਅੱਗੇ।
ਤੇ ਆਜੋ ਤੁਹਾਨੂੰ ਹੁਣ ਥੋੜੀ ਕਲੈਕਸ਼ਨ ਦਿਖਾਉਣੇ ਆ।
ਆ ਦੇਖੋ A to Z ਸਕੂਟਰ ਤੋਂ ਲੈ ਪੁਰਾਣੇ ਤੋਂ ਪੁਰਾਣੇ ਮਾਡਲ ਤੋਂ ਲੈ ਕੇ।
ਆਹ ਟਿਕਟ ਘਰ ਆ ਇੱਧਰ।
ਹਾਂ, ਐਂਟੀਕ ਚੀਜ਼ਾਂ ਨੇ, ਸਾਨੂੰ ਇੰਗਲਿਸ਼ ਥੋੜੀ ਜਿਹੀ ਘੱਟ ਆਉਂਦੀ ਹੈ। ਆਹ ਦੇਖੋ, ਆਹ ਕਿਹੜਾ ਓਏ?
ਇਹ ਜੱਦੀ ਆ ਮੈਨੂੰ ਲੱਗਦਾ,
ਜੱਦੀ। ਚਲੋ ਆ ਵੈਸਪਾ ਆ ਪ੍ਰਿਆ ਬਰੂ ਹੈ, ਪ੍ਰਿਆ ਤਾਂ ਆਹ ਦੇਖੋ ਤੁਸੀਂ,
ਜੱਦੀ। ਆ ਦੇਖੋ ਵੀਰੇ, ਪ੍ਰਿਆ ਪ੍ਰਿਆ ਖੜੇ ਨੇ ਸਭ। ਰਾਜਦੂਤ।
ਆਹ ਚੀਜ਼ ਹੈ ਪੂਰੀ ਘਾਤਕ। ਠੀਕ ਹੈ ਬਲਵਿੰਦਰ, ਬੈਠਣਾ, ਫੋਟੋ ਖਿੱਚਣੀ ਆਪਾਂ ਇੱਕ ਅੱਧੀ।
ਆਓ ਚੱਲੀਏ।
ਆ ਜਾ, ਖਿੱਚ ਲੈ ਫੋਟੋ ਉਰੇ, ਪਿੱਛੇ ਖੜ ਜਾਓ ਤੁਸੀਂ ਇੱਕ ਮਿੰਟ। ਹੁਣ ਅਸੀਂ ਵੀਡੀਓ ਨੂੰ ਰੋਕਦੇ ਹਾਂ, ਅਸੀਂ ਫੋਟੋ ਖਿੱਚ ਲਈ, ਸਾਨੂੰ ਇਹ ਹੱਥ ਜਿਹਾ ਲੱਗਿਆ, ਫੋਟੋ ਖਿੱਚ ਲਈ ਹੁਣ ਅਸੀਂ।
ਫੋਟੋ ਅਸੀਂ ਵੀਰੇ ਖਿੱਚ ਚੁੱਕੇ ਆ। ਤੇ ਆ ਦੇਖੋ ਉਹ ਆ ਧਰਮਿੰਦਰ ਉਹਨਾਂ ਵਾਲਾ ਵੀਰੇ, ਧਰਮਿੰਦਰ ਤੇ ਲੰਬੂ ਨੇ ਇਹਦੇ ਵਿੱਚ ਸ਼ੂਟ ਕਰਿਆ ਸੀ ਸ਼ੋਲੇ ਫਿਲਮ ਦਾ।
ਚਲ ਬਹਿ ਹੋ ਜਾਏ ਚ ਕੀ ਫਿਰ। ਵੈਸੇ ਉਹ ਸਾਲੇ ਹੈਗੇ ਗਦਾਰੇ ਨੇ ਉਹ।
ਹਾਂ
ਹੈਗੇ ਤਾਂ ਗਦਾਰ ਨੇ, ਪਰ ਤੁਹਾਨੂੰ ਇੱਕ ਗੱਲ ਦੱਸਦੀ ਆ ਵੀ ਹਾਂ, ਸ਼ੋਲੇ ਦਾ ਸੂਟ ਆਹੀ ਆ ਉਹ ਮੋਟਰਸਾਈਕਲ ਵੀਰੇ,
ਚੱਲ ਉਹਨਾਂ ਦੀ ਫਿਲਮ ਚੱਲ ਗਈ ਸੀ ਉਦੋਂ ਤਾਂ।
ਅਸੀਂ ਵੀ ਬਹੁਤ ਜਲਦੀ ਸ਼ੋਲੇ 2 ਲੈ ਕੇ ਆ ਰਹੇ ਹਾਂ,
ਉਧਰ ਉਧਰ ਦਿਖਾਓ ਪਿੱਛੇ ਜਾ ਕੇ
ਪਤਾ ਹੀ ਆ।
ਉਹ ਵੀ ਦਿਖਾਉਣਾ। ਪਹਿਲਾਂ ਸਾਡੀ ਉਰੇ ਇੱਕ ਫੋਟੋ
ਬੌਰੀਅਰ ਨੂੰ।
ਉਰੇ ਵੀਰੇ ਸਾਰਾ ਵੀ ਜਿਹੜਾ ਕੁਛ ਮਰਜ਼ੀ ਕਰੋ, ਇੰਜੋਏ ਕਰੋ।
ਹੋਰ ਖਿੱਚ ਲਈ। ਹਾਂ ਤੇ ਵੀਰੇ ਹੁਣ ਅਸੀਂ ਮਤਲਬ ਫੋਟੋ ਖਿੱਚ ਲਈ, ਹੁਣ ਅਸੀਂ ਅੱਗੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਆ ਜਾ ਬਲਵਿੰਦਰ ਇੱਧਰ ਨੂੰ ਆ ਜਾ।
ਇੱਕ ਟਾਟਾ ਵੀਰੇ ਥੋੜੀ ਜਿਹੀ।
ਤੂੰ ਵੱਡਾ, ਤੂੰ ਇੱਧਰ ਹੀ ਆ। ਮੂੰਹ ਜੇ ਸਮਾਰ ਕੇ ਕੱਢ ਲਾ।
ਆ ਦੇਖੋ ਮੇਰੇ ਵੀਰੋ, ਆਹ ਕੁਛ ਵੀ ਕਰ ਸਕਦੇ ਆ ਉਰੇ।
ਚੰਗੀ ਤਰ੍ਹਾਂ ਕਰਦੇ ਜੀ ਯਾਰ।
ਸਾਡੀ ਐਨਕ ਫੁੱਟੂ ਅੱਜ ਮੈਨੂੰ ਲੱਗਦਾ। ਆ ਗਏ। ਆ ਜਾ, ਆ ਜਾ, ਇੱਧਰ ਨੂੰ ਆ ਜਾ ਹੁਣ, ਇੱਧਰ ਨੂੰ ਆ ਜਾ ਬਲਵਿੰਦਰ, ਇੱਧਰ ਨੂੰ।
ਉਧਰ ਨੂੰ ਵੀ ਵਿਖਾ ਦਿਓ ਹੁਣ।
ਆਜੋ ਇੱਧਰ ਵੀਰੇ, ਦੇਖੋ ਸਿੰਘ ਸੁੰਗ ਪਏ ਨੇ 12 ਸਿੰਘੇ ਦੇ।
ਤੇ ਆਹ ਦੇਖੋ ਸਿੰਘ ਸੁੰਗ,
ਆ ਸਾਈਕਲ ਹੀ
ਆਹ ਸਾਈਕਲ ਵੀਰੇ ਪੁਰਾਣਾ ਨਹੀਂ, ਉਹ ਚੈਨ ਉਤਰੀ ਪਈ।
ਸਾਈਕਲ ਹੀ ਵੀ ਪਈ ਆ। ਓਏ ਆ ਜਾ, ਚਲਾ ਕੇ ਦੇਖੀ ਯਾਰ, ਚੱਲੂ ਇਹ ਤਾਂ। ਨਹੀਂ, ਚੈਨ ਤਾਂ ਚੜਾ ਲੈਨੇ ਆ ਯਾਰ। ਉਹ ਬਹਿ ਜਾ ਯਾਰ ਬਾਈ। ਨਹੀਂ, ਇਹ ਤਾਂ ਇਤਿਹਾਸਕ ਚੀਜ਼ ਹੈ, ਇਹ ਜੀ ਆਪਾਂ ਜ਼ਿੰਦਗੀ 'ਚ ਨਹੀਂ ਚਲਾਉਣੀ।
ਉਹ ਚੱਲਦੀ ਨਹੀਂ ਇਹ, ਚੈਨ ਉਤਰੀ ਪਈ ਆ।
ਉਹ ਚੈਨ
ਪੈਸੇ ਤੇ ਦੋ ਚੈਨਾਂ ਚੜਾਉਣੇ ਪੈਣਗੇ ਆ ਜਾ।
ਕੁਛ ਨਹੀਂ ਹੁੰਦਾ, ਉੱਚੀ ਬੋਲਿਆ ਕਰ ਥੋੜਾ ਜਿਹਾ।
ਚੜਾਓ।
ਤੇ ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ।
ਇੱਧਰ ਸ਼ੱਕਰ ਸੁੱਕਣੀ ਪਾਈ ਜੀ।
ਆ ਸ਼ੱਕਰ ਪਈ ਆ, ਪਾਣੀ ਵੀ ਖਾ ਲਓ।
ਆ ਕੀ ਯਾਰ, ਆ ਕੀ ਹੈ?
ਇਹ ਵੀਰੇ ਪੁਰਾਣੇ ਰਥ ਜਿਹਦੇ 'ਚ ਵਿਆਹ ਕੇ ਲੈ ਕੇ ਹੁੰਦੇ ਹੁੰਦੇ ਸੀ, ਮਤਲਬ ਪੁਰਾਣੀ ਚੀਜ਼ ਹੈ।
ਤੇਰਾ ਹੈ ਇੱਧਰ ਨੂੰ ਵੀ ਆ ਜਾ।
ਆਹ ਉਰੇ ਆ ਕੇ ਵੀਰੇ ਇਹ
ਤੇ ਆ ਫੋਟੋ ਖਿੱਚਣ ਵਾਸਤੇ ਮਤਲਬ ਤੁਸੀਂ ਇੱਥੇ ਫੋਟੋ ਖਿੱਚ ਸਕਦੇ ਹੋ ਇਦਾਂ ਬਹਿ ਕੇ।
ਬਹੁਤ ਵਧੀਆ ਚੀਜ਼ਾਂ ਨੇ ਵੀਰੇ,
ਬਾਏ ਤਾਂ ਉਹਦੇ ਵਾਲਾ ਹੀ ਆ ਗਈ ਨੇ ਆਪਣਾ ਪ੍ਰੀ ਵੈਡਿੰਗ ਵਾਲਿਆਂ ਦੇ ਹੀ ਨੇ।
ਫੋਟੋ ਖਿੱਚਣ ਨੂੰ।
ਪ੍ਰੀ ਵੈਡਿੰਗ ਵਾਲਿਆਂ ਵਾਸਤੇ ਸਪੈਸ਼ਲ ਤੇ Photoshoot ਵਾਸਤੇ। ਇੱਕ ਮਿੰਟ, ਮੈਂ ਕਾਲ ਕਰਕੇ ਆਇਆ।
ਇੱਥੋਂ ਤੈਨੂੰ ਗੱਡੀ ਚੱਕ ਲੂ, ਫਿਲਮਾਂ 'ਚ ਨਹੀਂ ਚੱਕ ਦਿੰਦੇ।
Hello, okay okay.
ਆ ਜਾਓ। ਆ ਇੱਧਰ ਹੈਗਾ ਇੱਕ, ਇੱਧਰ
ਆਹ ਦੇਖੋ ਵੀਰੇ,
ਓਏ ਆ ਵੀ ਦਿਖਾਉਣ ਦਾ ਪਿਆਨੋ ਜਿਹਾ, ਪਿਆਨੋ ਓਏ ਦਿਖਾ ਦੇ ਫਿਰ ਚੱਲ।
ਪਿਆਨੋ ਇਹਦਾ। ਚੱਲ ਇੱਧਰ ਆਇਆ, ਇਹ ਤਾਂ ਵਿਖਾ ਦੇਖ।
ਇਹ ਪੁਰਾਣਾ।
ਤੇ
ਆਹ ਦੇਖੋ ਵੀਰੇ, ਵੁਡਨ ਹਾਊਸ, ਜਿਹਨੂੰ ਆਪਾਂ ਵੁਡਨ ਹਾਊਸ, ਟੋਟਲੀ ਵੁਡਨ ਹੈ ਇੱਥੇ।
ਇੱਥੇ ਵੀ ਖਿੱਚ ਲੈ ਇੱਕ ਅੱਧੀ ਫੋਟੋ।
ਬਲਵਿੰਦਰ ਇੱਥੇ ਫੋਟੋ ਤਾਂ ਬਣਦੀ ਹੈ। ਚੱਲ
ਹਾਂ, ਇੱਥੇ ਫੋਟੋ ਬਣਦੀ ਆ।
ਇੱਥੇ ਸੋਹਣਾ ਬੜੇ ਸੋਹਣੇ ਬੜੇ
ਹੁਣ
ਇੱਕ ਮਿੰਟ ਅਸੀਂ ਫੋਟੋ ਖਿਚਾ ਲਈਏ।
ਲੱਗਣ ਦੇ ਬਈ।
ਇੱਕ ਹੁਣ ਅਸੀਂ ਫੋਟੋ ਵੀ ਖਿਚਾ ਲਈਏ। ਹੁਣ ਅਸੀਂ ਇੱਥੇ ਵੀ ਫੋਟੋ ਖਿੱਚ ਰਹੀਆਂ। ਆ ਜਾਓ ਕਹਾਂ
ਇੰਜੋਏ ਕਰ ਰਹੇ ਹਾਂ ਵੀਰੇ ਪੂਰਾ। ਆਹ ਸਟੱਡ ਘੋੜਾ ਇਹਨਾਂ ਕੋਲ, ਸਟੋਲਨ ਰੈਂਬੋ।
ਆ ਫੁੱਲ ਫੁੱਲ ਲਾਏ ਵੇ ਨੇ। ਤੇ ਇੱਧਰ ਆ ਜਾਂਦੇ ਆ ਫਿਰ ਆਪਾਂ ਅੱਗੇ।
ਤੇ ਵੀਰੇ ਵੈਡਿੰਗ ਵਾਸਤੇ ਬਹੁਤ ਸੋਹਣੀ ਜਗ੍ਹਾ
ਬਲਵਿੰਦਰ ਤੂੰ ਇੱਥੇ ਬੈਠ, ਆਪਾਂ ਥੋੜੇ ਪ੍ਰੀ ਵੈਡਿੰਗ ਕਰਕੇ ਦਿਖਾਈਏ।
ਆ। ਦਿਲ ਦੋਸਤ ਸਾਹਿਬ, ਅਸੀਂ ਵੀਰੇ ਥੋੜੇ ਲੰਬੇ ਆ।
ਖੜ ਜਾ। ਹੁਣ ਮੈਂ ਉਰੇ ਕੀ ਪੋਜ਼ ਮਾਰਾਂ? ਲੈ ਚਲੋ ਗੰਦ ਨਹੀਂ ਪਾਉਂਦੇ ਸੀ।
ਗੰਦ ਨਾਲ ਪਰਿਵਾਰ ਕਰ
ਆਈ ਲਵ।
ਤੇ ਵੀਰੇ ਬਹੁਤ ਵਧੀਆ ਬਣਿਆ।
ਓਏ ਨਹੀਂ ਐਵੇਂ ਹੈ ਇਹ ਯਾਰ, ਸਮਝ ਹੀ ਲੱਗਿਆ ਤੂੰ ਇੱਥੇ ਬੈਠ। ਆਈ ਲਵ
ਹੱਥ ਫੜ ਕੇ ਜਾ ਵੀਰੇ, ਹੱਥ ਫੜ ਮੈਂ ਜਿੱਦਾਂ ਬੇਇੱਜ਼ਤੀ ਕਰਦਾ,
ਬਾ ਆਜੋ।
ਆ ਜਾ।
ਹੱਥ ਫੜਨਾ ਤੇ ਆਓ ਚੱਲਦਾ ਤੁਹਾਨੂੰ ਅੱਗੇ ਲੈ ਕੇ ਚਲੋ।
ਠੀਕ ਹੈ, ਚੱਲ ਕੋਈ ਨਹੀਂ। ਉਧਰ ਨੂੰ ਆ ਜਾ ਪਹਿਲਾਂ, ਉੱਧਰ ਨੂੰ ਆ ਜਾ ਪਹਿਲਾਂ, ਇੱਧਰਲੀ ਸਾਈਡ ਨੂੰ ਚੱਲਦੇ ਹਾਂ।
ਆਓ ਤੁਹਾਨੂੰ ਟਾਇਰ ਦਿਖਾਉਣੇ
ਛੇਤੀ ਚੱਲਿਆ ਕਰ ਥੋੜਾ, ਨਹੀਂ ਲੰਬਾ ਹੋ ਜੂ ਵਲੋਗ।
ਨਹੀਂ ਤਾਂ 40 ਮਿੰਟਾਂ ਦਾ ਹੋ ਜਾਣਾ।
ਤੇ ਆ ਦੇਖੋ ਬਾਈ, ਉਰੇ ਆ ਵੀ ਖੜਾ ਗੱਡਾ ਤੇ ਆ ਟਾਇਰ ਟੂਰ ਪਾਏ ਨੇ ਇੱਥੇ
ਗੱਡਾ। ਦੇਖੋ ਵੀਰੇ, ਕਿੰਨੀ ਸੋਹਣੀ ਜਗ੍ਹਾ, ਮਨ ਖੁਸ਼ ਹੁੰਦਾ ਇੱਥੇ ਆ ਕੇ। ਆਹ ਦੇਖੋ,
ਬੈਠਣ।
ਬਾ ਬਹਿ ਹੋ ਨਾ ਇੰਨਾ ਟਾਈਮ।
ਬਹੁਤ ਸੋਹਣੀ ਜਗ੍ਹਾ ਵੀਰੇ।
ਆ ਦੇਖੋ ਵਧੀਆ ਲੋਕੇਸ਼ਨ ਆ।
ਤੁਹਾਨੂੰ ਬਹਿ ਕੇ ਦਿਖਾਉਣਾ, ਮਤਲਬ ਟੈਂਪਰੇਰੀ ਨਹੀਂ ਨਾ ਹੈਗਾ।
ਓਏ ਪਤਾ ਕੀ ਚੱਕਰ ਆ, ਉਰੇ ਜਾ ਬਹਿਨੇ ਨਾ, ਇਹ ਪੈਰ ਦੱਬਦੇ ਨਹੀਂ ਹੇਠ, ਮਤਲਬ ਜਿਵੇਂ ਗੱਦੇ 'ਚ ਗੁੱਦ ਲਾਈ ਵੀ ਹੁੰਦੀ ਆ, ਉਹ ਆ ਜਾਂਦਾ ਜਾਂ ਆ ਗਿਆ ਬਲਦ।
ਆਹ ਦੇਖੋ ਵੀਰੇ, ਰਾਤ ਵੀ ਕਹਿੰਦੇ ਹੁੰਦੇ ਨੇ ਇਹਨੂੰ, ਬਲਦਾਂ ਵਾਲਾ
ਹਾਂ ਬੈਠ ਵੀ ਜਾਣ।
ਚੱਲ ਬੱਗਿਆ।
ਉਹ ਬੱਗੇ ਬੱਗੇ ਬੈਲ ਰੱਖਣੇ।
ਇਹ ਉਹ ਆ ਵੀਰੇ, ਇੱਥੇ ਸ਼ੂਟਿੰਗ ਹੋਈ ਆ ਬੱਗੇ ਬੱਗੇ ਮੈਂ
ਨਾ ਨਾ ਕੋਈ ਚੱਕਰ ਨਹੀਂ। ਚਲੋ
ਵਲੌਗ ਬਣਾ ਰਿਹਾ।
ਬੱਗੇ ਬੱਗੇ ਬੈਲ ਨੇ। ਤੇ ਅੱਗੇ ਇੱਧਰ ਆ ਦਿਖਾ ਦੇ ਮਾੜਾ ਜਿਹਾ, ਇੱਥੇ ਆਹ ਦਿਖਾ ਦੇ ਹਲਕੇ ਬਾਈ, ਇੱਧਰ ਇਹ ਆ।
ਇੱਧਰ ਵੀ ਹੈਗਾ, ਇਹ ਵੱਡਾ ਗੱਡਾ ਹੈ।
ਹਾਂ ਤੇ ਗੱਲ ਸੁਣ, ਤੇ ਪਿੱਛੇ ਉੱਧਰ ਮਤਲਬ ਘੋੜੇ
ਘੋੜੀਆਂ ਨੇ,
ਉਹ ਸੀਨ ਅਸੀਂ ਲਾ
ਕੁੱਤੇ ਸਾਰਾ ਕੁਝ ਹੈਗਾ।
ਉਹ
ਦਾਂਗੇ ਯਾਰ, ਪਿੱਛੇ ਗਏ
ਉਹ ਸੀਨ
ਸੀਨ ਲਾ ਦਾਂਗੇ ਵਿੱਚ
ਸੀਗੇ।
ਸੂਨ ਲਾ ਦਾਂਗੇ,
ਲਾ
ਆ ਜਾ ਇੱਧਰ ਮੁੜਿਓ।
ਪਹਿਲਾਂ ਅਸੀਂ ਘੋੜ ਸਵਾਰੀ ਕਰਕੇ ਆਏ ਹਾਂ।
ਦੀ ਮਾੜਾ ਜਿਹਾ। ਥੋੜੀ ਸੜਪਾਂ ਤੇ ਜਾਂਦੀ ਆ।
ਸੜੱਪਾਂ ਨਹੀਂ ਜਾਂਦੀ, ਰੇਵੀ ਤਾਂ ਬਹੁਤ ਆ।
ਬਸ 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 ਬਸ।
ਲੈ ਕੇ ਜਾ ਇੱਕ ਗੜਾ ਇੱਥੇ ਮੋੜ ਕੇ ਫੇਰ ਦੁਬਾਰਾ।
ਸੋਹਣੀ ਹਾਊਸ ਵੀਰੇ, ਘੋੜੀਆਂ ਇੰਨੀਆਂ ਸੋਹਣੀਆਂ ਨੇ।
ਤੇ ਹੁਣ ਇੱਧਰ ਦਿਖਾਉਣਾ ਤੁਹਾਨੂੰ, ਆਜੋ।
ਇੱਧਰ ਕੀ ਆ? ਇੱਧਰ ਛੱਡ,
ਉਹ ਆ ਵੀ ਦੇਖ ਆਈਏ ਆਪਾਂ ਵੀ।
ਇੱਧਰ ਤਾਂ ਸ਼ੂਟਿੰਗ ਚੱਲ ਰਹੀ ਆ।
ਚਲੋ ਤਾਂ ਦੇਖ ਲਈ।
ਆ ਦੇਖੋ ਇੱਧਰ, ਮਤਲਬ ਬਹੁਤ ਸੋਹਣੀ ਹਵੇਲੀ ਟਾਈਪ ਆ। ਆ ਕੱਚਾ ਘਰ ਦੇਖੋ ਪੁਰਾਣੇ ਜ਼ਮਾਨੇ ਦਾ।
ਪੁਰਾਣਾ ਘਰ ਮਤਲਬ
ਆ ਵੈਡਿੰਗ ਚੱਲ ਰਹੀ ਆ ਉਰੇ, Pre wedding shoot ਆ।
ਵੈਡਿੰਗ ਨਹੀਂ, ਵੈਡਿੰਗ ਸ਼ੂਟ ਹੈ।
ਆ ਦਿਖਾ ਦੇ ਇੱਧਰ।
ਆ ਸਾਰਾ ਸਮਾਨ ਪਿਆ ਉਰੇ, ਪੁਰਾਣੇ ਭਾਂਡੇ ਭੁੰਡੇ।
ਸਭ ਕੁਛ ਆ
ਇੱਧਰ ਅੰਦਰ ਨੂੰ ਆ, ਇੱਧਰਲੀ ਸਾਈਡ ਦੀ
ਅਵੇਲੇਬਲ। ਉਰੇ ਉਹ ਕਰ ਰਹੇ ਆ,
ਕੋਈ ਨਾ, ਆਪਾਂ ਤਾਂ ਸਾਈਡ ਤੇ ਆ। ਤੇ ਆ ਦੇਖੋ ਉਰੇ ਸਮਾਨ ਸਾਰਾ ਪਿਆ, ਪੁਰਾਣੀ ਅਸੈਸਰੀ ਸਾਰੀ ਆ।
ਚੁੱਲ੍ਹੇ ਚੱਲੇ ਸਭ ਕੁਛ।
ਉੱਧਰ ਦਿਖਾ ਦੇ ਸਮਾਨ,
ਉਰੇ ਵੈਡਿੰਗ ਚੱਲ ਰਹੀ ਹੈ, Pre ਵੈਡਿੰਗ
ਬੈਡੀ ਫੇਰ ਕਹਿ ਦਿੰਦਾ ਬੈਡੀ।
ਇੱਧਰ ਆ ਵੀ ਦਿਖਾ ਦੇ ਗੇਟ ਗੂਟ ਜੀ।
ਇਹ ਤਾਂ ਹਜੇ ਬਣੀ ਜਾਂਦੇ ਆ,
ਸਾਰਾ ਕੁਝ ਦਿਖਾ ਦਿਓ।
ਬਾਕੀ ਕੰਮ ਚੱਲੀ ਪੂਰਾ ਜਾਂਦਾ,
ਬਾਵਾ ਕੁਛ ਬਣੀ ਜਾਂਦਾ।
ਆ ਜਾ ਹੁਣ ਇਹਨੂੰ ਨਦੀ ਕੰਨੀ ਲੈ ਕੇ ਚੱਲੀਏ,
ਮਤਲਬ ਇਹ ਜਿੰਨੀ ਕੁ ਇਹਨਾਂ ਨੂੰ ਇਨਕਮ ਹੋਈ ਜਾਂਦੀ ਉਰੀ ਲਾਈ ਜਾਂਦੇ, ਉਰੀ ਲਾਈ ਜਾਂਦੇ, ਇਨਵੈਸਟ ਕਰੀ ਜਾਂਦੇ ਆ। ਪੁਰਾਣਾ ਕਲਚਰ ਵੀ ਸਾਂਭ ਰਹੇ ਆ ਆਪਣਾ।
ਇੱਧਰ ਨੂੰ ਚੱਲ,
ਉਧਰ ਤੁਹਾਨੂੰ ਦਿਖਾਉਣੇ ਆ ਕਲਚਰ ਦੀਆਂ ਬਹੁਤ ਚੀਜ਼ਾਂ ਨੇ। ਇੱਕ ਦੇ ਚੌਰ ਦਿੱਤੇ ਨੇ, ਉਹ ਰਹਿ ਗਿਆ ਮੈਨੂੰ ਉਹਦੇ ਵਿੱਚ ਸਾਰਾ ਕੁਝ।
ਨਹੀਂ ਨਹੀਂ, ਵਿਖਾਤਾ ਸਰ ਸਾਰਾ ਕੁਛ।
ਉੱਧਰ ਦੀ ਆ ਜਾ।
ਤੇ ਹਾਂਜੀ ਆ ਗਏ ਆ ਦੁਬਾਰਾ ਫੇਰ।
ਬਾਈ ਸੋਹਣੇ ਜੀ ਬੜੇ ਲੱਗੀ ਜਾਂਦੇ ਤੁਸੀਂ।
ਉਹ ਅਸੀਂ ਸੋਹਣੇ ਹੈ ਉਹ ਬਹੁਤ। ਤੇ ਇੱਧਰ ਦੇਖੋ ਵੀਰੇ,
ਇੱਥੇ ਵੀਰੇ ਇੱਕ ਡਾਇਰੈਕਟਰ ਆਇਆ ਹੋਇਆ ਸੀ ਮਤਲਬ ਸ਼ੂਟਿੰਗ ਕਰਨ, ਮੈਨੂੰ ਤੇ ਤੇਜੀ ਨੂੰ ਕਹਿੰਦਾ ਸਾਡਾ ਐਕਟਰ ਹੈਗਾ ਥੋੜਾ ਜਿਹਾ ਘੱਟ ਸੋਹਣਾ ਮਾੜਾ, ਕਹਿੰਦਾ ਤੁਸੀਂ ਮਤਲਬ ਇੱਕ ਸੀਨ ਕਰ ਸਕਦੇ ਹੋ?
ਪਰ ਅਸੀਂ ਨਹੀਂ।
ਤੇ ਜਵਾਬ ਦੇ ਦਾ ਵੀ ਸਾਡੇ ਚੈਨਲ ਤੋਂ ਬਿਨਾਂ ਕਿਸੇ ਤੇ ਨਹੀਂ ਫੋਟੋ ਕਰਨੀ।
ਹਾਂ ਤੇ ਆਹ ਦੇਖੋ ਵੀਰੇ, ਆਪਣਾ ਪੂਰਾ ਸੱਭਿਆਚਾਰ ਸਾਂਭਿਆ ਹੋਇਆ ਇਹਨਾਂ ਨੇ।
ਪੁਰਾਣਾ
ਆਹ ਚੀਜ਼ਾਂ ਮਤਲਬ ਅਲੋਪ ਹੋ ਚੁੱਕੀਆਂ ਨੇ ਜਿਹੜੀਆਂ ਇਹਨਾਂ ਨੇ ਸਾਂਭੀਆਂ।
ਪੁਰਾਣੀਆਂ ਬੱਚੇ ਦੇਖੋ,
ਚਲੋ
ਇਹ ਕਦੇ ਨਹੀਂ ਮਿਲਦੇ ਇਹ ਚੀਜ਼ਾਂ ਵੀਰੇ ਆਪਾਂ ਨੂੰ।
ਆਹ ਦੇਖੋ, ਆਹ ਚੀਜ਼ ਮੇਨ ਰੇਡੂਆ ਵੀ ਪਿਆ ਉਰੇ। ਚਲੋ ਚੱਕੀ ਨਾ ਖਿੰਡ ਜੂਗਾ।
ਪੁਰਾਣਾ ਰੇਡੀਓ ਦੇਖ ਆਪਣੇ ਦਾਦੇ ਉਹਨਾਂ ਦੇ ਵੇਲੇ ਦਾ,
ਆ ਉਹ ਕੀ ਹੁੰਦੀ ਆ, ਟੈਨ
ਲਾਈਟਨ
ਉਹ ਸਾਡੇ
ਲਾਈਟਨ
ਲਾਲਟਨ
ਨੂੰ ਛੱਡ, ਇੱਧਰ ਨੂੰ ਚਲੋ।
ਲਾਈਟਨ ਆ ਵੀ ਪਿਆ।
ਆਹ ਖੋਲੋ ਦੁਬਾਰੇ, ਬਾਰੀ ਖੋਲੋ
ਤੇ ਆਹ ਗੇਟ ਆ
ਦੇਖੋ ਵੀਰੇ, ਬੂਹਾ
ਇੱਧਰ ਦੀ ਸਾਈਡ ਦੀ ਆਇਆ ਉੱਤੇ ਦੀ,
ਬੂਹਾ
ਇਹ ਖੁੱਲਦਾ ਖੁੱਲਦਾ ਘੱਟਿਆ,
ਇੱਧਰ ਦੀ ਆ ਪਿੱਛੇ ਹਟ, ਪਿੱਛੇ ਆ ਸੰਦੂਕ ਆ ਵੀਰੇ। ਅੱਧੇ ਬੰਦੇ ਨੂੰ ਪਤਾ ਨਹੀਂ ਹੁੰਦਾ ਸਿਸਟਮ ਕੀ ਹੈ।
ਬੰਦੂਕ
ਇਹ ਕਲਚਰ ਪੂਰਾ ਸਾਂਭਿਆ ਵੀਰੇ।
ਕੱਤ ਕੇ ਦਿਖਾ ਇਹਨੂੰ ਬੈਠ ਕੇ।
ਚਰਖਾ ਆ ਤੇ ਆ ਮਧਾਣੀ
ਇਹ ਐ ਐ ਚੱਲਦਾ ਹੁੰਦਾ ਸੀ ਵੀਰੇ, ਐ ਐ ਐ ਜੇ ਬੁੜੀਆਂ ਐ ਐ ਕੱਤਦੇ ਹੁੰਦੇ ਨੇ ਬੁੜੀਆਂ, ਐ ਜੇ ਐ ਜੇ।
ਚਲਾ ਕੇ ਵਿਖਾ ਹੁਣ
ਬਸ ਠੀਕ ਆ। ਆਜੋ ਅੱਗੇ ਵੀ ਦਿਖਾਉਣਾ ਤੁਹਾਨੂੰ। ਇੱਧਰ ਖੂਹ ਆ ਗਿਆ
This is well
ਇਹਦੇ ਵਿੱਚ।
ਵੈਲ ਹੈ ਵੀਰੇ, ਵੈਲ।
ਉਹ ਵੈਸੇ ਹੀ ਆ ਯਾਰ।
ਉਰੇ। ਪਹਿਲਾਂ ਬਾਲਟੀ ਜੀ ਵੀ ਟੰਗੀ ਵੀ ਹੁੰਦੀ ਸੀ, ਹੁਣ ਹੈ ਨਹੀਂ, ਪਤਾ ਨਹੀਂ ਕਿੱਥੇ ਉਹ ਵਿੱਚੇ ਗਿਰੀ ਪਈ ਆ।
ਚਲੋ
ਕੋਈ ਜਵਾਕ ਲੈ ਗਿਆ ਉਸ ਰਾਤ ਤੇ ਅੰਸਰ
ਨਾ ਨਾ ਵਿੱਚੇ ਪਈ ਆ ਕਿਸੇ ਨੇ ਰੱਸੀ ਸਿੱਟਤੀ।
ਫਿਰ ਤੁਹਾਡੇ ਵਰਗੇ ਨੇ
ਤੇ ਆਹ
ਆਇਆ
ਹਰਕਤ ਕਰਤੀ ਹੋਣੀ
ਦੇਖੋ, ਆ ਗਲਤ ਹੋਇਆ ਹੋਇਆ ਕੰਮ ਥੋੜਾ ਜਿਹਾ।
ਨਾ ਟੋਬਾ ਦਿਖਾ ਕੇ ਲਈ
ਪਾਣੀ ਇੱਧਰ, ਉਹ ਵਿਚਾਰਾ ਉੱਧਰ ਮੰਗ ਰਿਹਾ, ਪਾਣੀ ਵੀ ਪਿਆ ਰਿਹਾ।
ਚੱਲਣ ਨੂੰ ਲਾਈਏ ਚੱਲ।
ਨਹੀਂ ਕੋਈ ਨਾ, ਛੇੜੀ ਨਾ।
ਆ ਝੂਲੇ। ਚੱਲ
ਹਾਂ ਚੱਲ। ਬਲਵਿੰਦਰ ਨੇ ਬਹੁਤ ਵਿਚਾਰੇ ਪਿਆਸੇ ਨੂੰ ਪਾਣੀ ਦੀ ਉਹ ਕੀਤੀ ਆ। ਇੱਧਰ ਝੂਟੇ ਨੇ, ਆ ਜਾ।
ਉਹ ਛੰਨਾ ਪਾਣੀ ਦਾ ਇੱਕ ਦੇ ਦੇ ਤੂੰ ਮੁਟਿਆਰੇ, ਨਹੀਂ ਉੱਡਦੇ ਉੱਡਦੇ ਭੌਰ ਆ ਗਏ
ਹੁਣ ਮੈਂ ਝੂਟਾ ਵੀ ਲੈ ਕੇ ਦਿਖਾਊਂਗਾ ਤੁਹਾਨੂੰ।
ਹੁਣ
ਨੀ ਪਰਦੇਸੀ। ਦੇਖੋ ਵੀਰੇ ਤੇਜੀ ਸਾਡਾ ਸਟੰਟ ਕਰਦਾ ਹੋਇਆ, ਬੱਚਿਆਂ ਵਾਸਤੇ ਬਹੁਤ ਵਧੀਆ ਜਗ੍ਹਾ ਹੈ।
ਉਹਦੇ ਤੇ ਤੇਜੀ ਉਹ ਕਰੋ, ਡੰਡ ਲਾਓ ਇਹਦੇ ਤੇ।
ਉਹਦੇ ਕੋਲ ਸਰਵਾਈਵ ਉੱਥੇ ਵੀਰੇ ਸਰਵਾਈਵ
ਚਲੋ ਡੰਡ ਲਾਓ ਬਈ,
ਹੁਣ ਬਿੱਟੂ ਮੈਨੂੰ ਕਹਿੰਦਾ, ਬਿੱਟੂ ਨੇ ਅਣਖ ਜਗਾਤੀ, ਮੇਰਾ ਢਿੱਡ ਇਕੱਠਾ ਕਰਿਆ ਹੋਊ।
ਉੱਥੇ ਤੱਕ ਜਾ ਹੁਣ ਜਾਣਾ। Very good. ਦੇਖੋ ਵੀਰੇ ਤੇਜੀ ਸਾਡਾ ਕੀ ਸਟੰਟ ਕਰਦਾ ਹੋਇਆ,
ਇਹਦੇ ਸਰੀਰ ਬਹੁਤ ਫਿੱਟ ਆ ਸਾਡਾ, ਕੋਈ ਚੱਕਰ ਨਹੀਂ ਸਾਨੂੰ।
ਹੱਥ ਨਾਲ ਵੀ ਅਸੀਂ ਲਮਕ ਸਕਦੇ ਆ।
ਡੰਡ ਤਾਂ ਲਾ ਦੇ ਇੱਕ ਅੱਧਾ।
ਡੰਡ ਵੀ ਲਾ ਦਿੰਦੇ
ਮੈਂ ਵੀ ਲਾ ਦੂੰ ਡੰਡ, ਤੁਹਾਨੂੰ ਐਂ ਲੱਗਦਾ ਬੱਲਾ ਫਿੱਟ ਨਹੀਂ ਹੈਗਾ ਫੜੀ ਐ।
ਹਾਂ।
ਬੇਲੇ ਨੇ ਜਿੰਮ ਛੱਡੀ ਨੂੰ ਵਾਹਵਾ ਟਾਈਮ ਹੋ ਗਿਆ।
ਉਹ ਟੁੜੂ ਮੈਂ 10 ਲਾ ਸਕਦਾ ਸੀ, ਪਰ ਕਾਹਨੂੰ ਬਾਹਾਂ ਦੀ ਬੱਸ ਕਰਾਉਣੀ ਆ।
ਬਾ ਹੈ ਨਹੀਂ ਕਾਹੇ ਜੋਗੇ ਤੁਸੀਂ।
ਬਹੁਤ ਵਧੀਆ ਚੀਜ਼ਾਂ ਨੇ ਵੀਰੇ ਉਰੇ।
ਇਹ ਚੱਲ ਆ ਜਾ। ਤੇ ਇੱਧਰ ਆ ਬੱਚਿਆਂ ਵਾਸਤੇ ਨੇ, ਮੈਂ ਕਾਹਨੂੰ ਜੁੱਤੀ ਤੋੜਨੀ ਇਹਦੇ ਚ।
ਹਾਂ ਵੀਰੇ ਬਹੁਤ ਵਧੀਆ ਚੀਜ਼ਾਂ ਨੇ।
ਆਹ ਝੂਟੇ ਲੈ ਲਈ, ਫੜ ਜਾ,
ਚਲੋ ਚੱਲੀਏ।
ਉਹ ਹਾਲੇ ਰੁਕ ਜਾ ਇੱਕ ਮਿੰਟ।
ਬੈਠ ਉੱਧਰ।
ਤੇਜੀ ਪੁੱਠੇ ਕੰਮ ਕਰਦਾ ਹੋਣਾ ਇਹ ਮਾਰਸ਼ਲ।
ਚਲੋ
ਆਹ ਦੇਖੋ, ਆ ਤਾਸ਼ ਤੂਸ਼ ਚੱਲਦੀ ਆ ਉਰੇ ਵਧੀਆ।
ਤਾਂ ਇਹਨਾਂ ਦੀ ਕੋਈ ਲੈ ਗਿਆ ਵਿਚਾਰਿਆਂ ਦੀ, ਕੋਈ ਗੱਲ ਨਹੀਂ। ਤੇ ਆ ਮੇਨ ਗੱਲ ਸੁਣ, ਤੇ
ਆ ਥੋੜਾ ਸਿਰ ਚ ਮਾਰੂ ਉਹਦੇ,
ਐਂਟਰੈਂਸ ਆਹੀ ਆ।
ਅਸੀਂ ਪਾਰਕ ਦੀ ਐਂਟਰੀ ਆਏ, ਅਸੀਂ ਉਧਰ ਨੂੰ ਤਾਂ ਲੰਘੇ ਦੀ ਪਹਿਲਾਂ।
ਘੁਮਾ ਇਹਨੂੰ ਥੋੜਾ ਥੋੜਾ ਸਿਰ ਚ ਮਾਰਨਾ ਸੀ।
ਆਹ ਦੇਖੋ,
ਆ ਕੰਗਾਰੂ ਹੈਗਾ,
ਆਹ ਦੇਖੋ ਵੀਰੇ ਕਿੰਨੀ ਸੋਹਣੀ ਜਗ੍ਹਾ।
ਇਹ ਸਾਨੂੰ ਉਹ ਇੱਕ ਜੀਪ ਹੋਰ ਆ ਗਈ, ਉਹ ਪਹਿਲਾਂ ਹੈ ਨਹੀਂ ਸੀ, ਉਹ ਦਿਖਾ ਦੇ।
ਉਹ
ਉਹ ਦੇਖੋ ਵੀਰੇ ਇੱਕ ਜੀਪ ਹੋਰ ਆ ਚੁੱਕੀ ਆ।
ਆ ਕੰਗਾਰੂ ਆ ਗਿਆ।
ਤੇ ਵੀਰੇ ਮੇਨ ਗੱਲ ਪਤਾ ਕੀ ਹੈ, ਗੱਲ ਸੁਣੋ, ਇਹ ਪਾਰਕ ਆ, ਤੁਸੀਂ ਇੱਥੇ ਬਹਿ ਕੇ ਇੰਜੋਏ ਕਰ ਸਕਦੇ ਹੋ।
ਇਹਨਾਂ ਨੂੰ ਤਾਂ ਪਤਾ ਨਹੀਂ ਵਿਚਾਰਿਆਂ ਨੂੰ।
ਤੇ ਉਹ ਦੇਖੋ ਬਿਲਡਿੰਗ ਜੀ, ਮਤਲਬ ਜਿਵੇਂ ਬਾਹਰੇ ਘਰ ਹੁੰਦੇ ਨੇ ਉਦਾਂ ਬਣਾਈ ਵੀ ਆ, ਬਾਹਰਲੀ ਫੀਲਿੰਗ ਲੈ ਸਕਦੇ ਹੋ ਤੁਸੀਂ।
ਆ ਇੱਧਰ ਸ਼ੂਟਿੰਗ ਵੀ ਵਾਹਵਾ ਚੱਲੀ ਜਾਂਦੀ ਆ।
ਉਹ ਦੇਖੋ ਉੱਚੀ ਬਿਲਡਿੰਗ ਤੇ ਸਿਰੇ ਤੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ।
ਤੇ ਉੱਪਰ ਨਿਸ਼ਾਨ ਸਾਹਿਬ ਨਿਹੰਗਾਂ ਵਾਲਾ। ਅੜ ਜੋ ਤੈਨੂੰ ਲਾ ਦਿਖਾਉਣਾ
ਉੱਧਰ ਦਿਖਾ ਦੇ, ਬਾਬਾ ਜੀ ਬੈਠੇ ਨੇ।
ਨਿਹੰਗ ਸਿੰਘ।
ਉਹ ਪਿੱਛੇ ਘਰ ਜਾ ਵੀ ਉਹ ਦਿਖਾਉਣਾ,
ਹਾਂ ਆਇਓ, ਉਹਨੂੰ ਵਿਖਾ ਦਿੰਦੇ ਆ ਕੇਰਾਂ,
ਬਸ
ਉਹ ਦਿਖਾ ਲੈਂਦੇ ਆ ਜਾ।
ਉਹੀ ਆ ਵਧੀਆ ਹੁਣ।
ਤੇ ਆ ਵੀਰੇ ਹਾਊਸ ਜਿਹਾ ਬਣਾਇਆ ਹੋਇਆ
ਬਾਹਰਲਾ
ਬਾਹਰਲੇ ਦੇਸ਼ ਵਾਲੇ ਨਾਲ ਦਾ,
ਚੈੱਕ ਕਰ ਸਕਦੇ ਹੋ ਤੁਸੀਂ ਆ ਕੇ ਇੱਥੇ
ਬਹੁਤ
ਚਲੋ ਉੱਪਰ
ਵੀਰੇ, ਆ ਕੇ ਪਤਾ ਲੱਗਣਾ ਉਰੇ ਮਿਹਨਤ ਬਹੁਤ
ਵਧੀਆ ਲੋਕੇਸ਼ਨ ਜੀ ਆ, ਮਤਲਬ ਇਹ
ਉੱਪਰ ਆਪਾਂ ਤੇ ਗਏ ਵੀ ਨਹੀਂ ਹੈਗੇ, ਆਪਾਂ ਉੱਪਰ
ਵਧੀਆ।
ਬਹੁਤ ਵਧੀਆ ਲੋਕੇਸ਼ਨ
ਕੇਰਾਂ ਜਾ ਕੇ ਆਉਣਾ ਹੁਣ।
ਬਸ ਉੱਪਰ ਕੀ ਕਰੇਗਾ ਹੁਣ, ਉੱਪਰ ਤੇ ਸ਼ੂਟ ਚੱਲਦਾ
ਕੁਛ ਨਹੀਂ ਹੁੰਦਾ, ਨਹੀਂ ਚੱਲੀ ਜਾਣ ਦੇ ਫਿਰ।
ਬਣ ਰਹੀ। ਹਾਂਜੀ, ਬਿੱਟੂ ਉੱਤੇ ਚੜ ਗਿਆ, ਉੱਤੇ ਦਿਖਾ ਦੇ ਮੜਾ ਸਮਾਰ ਕੇ।
ਇੱਟੇ ਨੂੰ ਉੱਪਰ ਚੜ੍ਹਨਾ ਬਹੁਤ ਸ਼ੌਂਕ ਆ।
ਚੱਲ ਚਲੋ ਆ ਜਾ ਆ ਜਾ।
ਆ ਪਿੱਕਾ ਖਲੋਤਾ ਇੱਥੇ।
ਚੇਂਜਿੰਗ ਰੂਮ ਵਗੈਰਾ ਸਾਰਾ ਕੁਝ ਅਵੇਲੇਬਲ
ਬਾਕੀ ਉਰੇ ਰੂਮ ਵੀ ਨੇ ਬਾਹਰੋਂ, ਇਹ ਸ਼ੋਅ ਵਾਸਤੇ ਨੇ ਤੇ ਵਿੱਚ ਅੰਦਰ ਰੂਮ ਨੇ ਤੁਸੀਂ
ਰੂਮ ਨੇ ਵੀਰੇ ਲੈ ਕੇ ਪ੍ਰੀ ਵੈਡਿੰਗ ਵਗੈਰਾ ਵਾਲੇ।
ਇਹਨਾਂ 'ਚ ਪ੍ਰੀ ਵੈਡਿੰਗ ਵਾਲੀ ਬਹਿੰਦੇ ਨੇ, ਅਸੀਂ ਵੜ ਨਹੀਂ ਸਕਦੇ।
ਹਾਂ ਵੜ ਤਾਂ ਸਕਦੇ ਨੇ ਜੀ, ਪਰ ਬੜੀ ਨਹੀਂ
ਹਾਂ ਬਾਤ ਹੁਣ ਅੰਦਰ ਬੰਦੇ ਬੈਠੇ ਨੇ, ਆਪਾਂ ਨੂੰ ਕੋਈ ਰੋਕ ਟੋਕ ਨਹੀਂ। ਆ ਦੇਖੋ, ਆ ਦੇਖੋ ਇੱਥੇ ਚੇਅਰ ਲੱਗੀ ਆ, ਚੇਅਰ ਬਹੁਤ ਵਧੀਆ ਲੱਗਦੀ ਹੈ। ਰਵਿੰਦਰ, ਆਪਾਂ ਇਹੋ ਜਿਹੀਆਂ ਕੁਰਸੀਆਂ ਘਰੇ ਲਿਆ ਕੇ ਰੱਖਣੀਆਂ ਨੇ, ਇੱਥੇ ਬਹਿ ਕੇ ਫੋਟੋ ਖਿੱਚਣੀ ਸੀ, ਫੁੱਲ ਸਿਰ ਆਉਂਦੀ।
ਹੈਗੀਆਂ ਨੇ ਆਪਣੇ
ਇੱਧਰ ਆ ਗਈ ਸੁਖਨਾ ਲੇਕ, ਉਹ ਸੌਰੀ, ਮਤਲਬ ਆਪਣਾ ਕਹਿ ਸਕਦੇ ਆਪਾਂ ਪਿੰਡ ਵਾਲਾ ਟੋਬਾ। ਤੇ
ਟੋਬਾ ਨਹੀਂ, ਸੁਖਨਾ ਲੈ ਕੇ ਇੱਕ ਤਰ੍ਹਾਂ ਦੀ
ਉਰੇ ਦੀ ਇਹ ਸੁਖਨਾ ਲੇਕ ਆ, ਇਹਦੇ ਵਿੱਚ ਮੱਛੀਆਂ ਛੱਡੀਆਂ ਹੋਈਆਂ ਨੇ, ਨਾਲੇ ਤਾਂ ਨਾਲੇ ਉਰੇ ਮਤਲਬ ਬੋਟਿੰਗ ਕਰ ਸਕਦੇ ਹੋ ਤੁਸੀਂ।
ਬੋਟਿੰਗ।
ਅੱਗੇ
ਉਹ ਦੇਖੋ ਘੋੜੀ ਤੇ
ਆ ਗੁਲਾਬਾਂ ਨੂੰ
ਦਿਖਾਉਣੇ ਆ ਤੁਹਾਨੂੰ
ਬੈਠੇ, ਉਹ ਦੇਖੋ
ਕੀ ਹੋਇਆ ਯਾਰ, ਕਿਹੜੀ ਬਿਮਾਰੀ ਪੈ ਗਈ ਇਹਨਾਂ ਨੂੰ?
ਹੈਂ। ਇਹ ਗੁਲਾਬ ਲੋਕਾਂ ਨੇ ਤੋੜ ਤੋੜ ਕੇ ਇਹਨਾਂ ਨਾਲ ਅਤਿਆਚਾਰ ਕਰਦੇ ਨੇ।
ਉਹ ਘੋੜੀ ਤੇ ਬੈਠਾ ਦੇਖੋ ਬੰਦਾ।
ਹਾਂ ਆ ਜਾ ਬਲਵਿੰਦਰ ਵੀ ਘੋੜੀ ਦੀ ਰਾਈਡ ਲੈ ਕੇ।
ਚਲੋ ਵਿੱਚ ਸੀਨ ਲਾ ਦਿਓ ਹੁਣ
ਉਹ ਤਾਂ ਲਾਊਗਾ ਹੀ ਲਾਊਗਾ।
ਤੇ ਉਰੇ ਪਾਣੀ ਚੱਲਦਾ ਹੁੰਦਾ, ਪਾਣੀ ਹੁਣ ਚੱਲ ਨਹੀਂ ਰਿਹਾ।
ਪਾਣੀ ਸੋਕਾ ਪੈ ਗਿਆ।
ਥੋੜੀ ਪਾਣੀ ਦੀ ਬਸ ਆ ਦਿਖਾ ਕੇ ਚੱਲਦੇ ਹਾਂ।
ਪਾਰਕ ਆ। ਤੇ ਆਹ ਬਿਲਡਿੰਗ ਜੀ ਦਾ ਕੀ ਫਾਇਦਾ, ਉੱਤੇ ਜਾ ਕੇ ਆਏ ਤੂੰ ਕੀ ਤੀ ਇਹਦੇ ਤੇ ਬਣ ਰਹੀ ਆ ਇਹ?
ਇਹ ਤੇ ਕੁਛ ਨਹੀਂ ਹੈਗਾ ਹਲੇ ਬਣ ਰਿਹਾ।
ਇਹ ਬਣ ਰਹੀ ਆ ਵੀਰੇ ਹਲੇ।
ਅੱਛਾ, ਇੱਧਰ ਆ ਗਿਆ, ਦੋਵੇਂ ਆ ਗਏ।
ਆ ਵੀ ਵੇਖ ਲਓ, ਆ ਮੈਨੂੰ ਲੱਗਦਾ ਬੇੜੀ ਦੂਜੀ ਆ ਓਏ।
ਉਹ ਰਾਹ ਵੀ ਇਹ ਕਿਸ਼ਤੀ ਲੱਗ ਰਹੀ ਹੈ ਉਰੇ, ਇਹ
ਸੈਨੀਟਾਈਜ਼ਰ
ਓਏ ਮੈਨੂੰ ਲੱਗਦਾ ਹੈਗੀ ਉਦਾਂ ਦੀ ਉਹ ਆ।
ਕਿਸ਼ਤੀ ਆ ਹੈਗੀ ਤਾਂ ਟੰਗੀ ਹੋਈ ਹੈ।
ਦੇਖੋ ਵੀਰੇ,
ਹਾਂ ਟੋਲਾ ਆ ਜਾ ਹੁਣ ਇੱਧਰ।
ਬੋਟਿੰਗ ਵਗੈਰਾ ਹੁੰਦੀ ਆ ਉਰੇ, ਦੇਖੋ ਆਹ ਦਿਖਾ,
ਤੇ ਇੱਧਰ ਕਿਸ਼ਤੀਆਂ ਨੇ, ਚੱਪੂ ਵਾਲੀ ਕਿਸ਼ਤੀ ਵੀ ਹੈਗੀ ਇੱਥੇ ਜੇ ਤੁਸੀਂ ਚਲਾਉਣੀ ਹੈ,
ਉਹ ਇਹਦੇ ਚ ਪਾਣੀ ਪੈ ਜਾਂਦਾ ਯਾਰ ਥੋੜਾ ਜਿਹਾ।
ਤੇ ਪੈਡਲਾਂ ਵਾਲੀ ਵੀ ਆ। ਉਹ ਘੋੜੀ ਦਿਖਾ ਦੇ,
ਤੇ ਪੈਡਲਾਂ ਵਾਲੀਆਂ ਨੇ।
ਚਲੋ ਇੱਧਰ ਆ ਜਾਓ, ਆ ਇਹਦੇ ਚ ਖਾ ਦਾਂਗੇ ਥੋੜਾ।
ਘੋੜੀ ਦਿਖਾ ਦੇ ਉੱਧਰ।
ਜਾਂ ਪਾਰਕ ਜਾ
ਉਹ ਕੂਕਾ ਮਾਰਦਾ ਕੁਛ ਸ਼ਰਾਰਤੀ ਨਾ, ਕੁਛ ਨਹੀਂ ਰਹਿਣਾ।
ਕੁਛ ਰਹਿ ਤਾਂ ਨਹੀਂ ਗਿਆ ਆਪਣਾ ਦਿਖਾਉਣਾ। ਬਾਕੀ ਤੇ ਖਾਣ ਪੀਣ ਦੇ।
ਬਾਕੀ ਇੱਕ ਅੱਧੀ ਚੀਜ਼ ਰਹਿ ਗਈ ਹੋਊਗੀ ਵੀਰੇ, ਅੱਧੀ ਦਿਖਾ ਨਹੀਂ ਸਕਦੇ, ਬਹੁਤ ਕੁਛ ਬਣਿਆ ਹੋਇਆ ਉਰੇ।
ਲਓ ਜੀ ਬਾਬਿਓ, ਕੀ ਹਾਲ ਨੇ ਤੁਹਾਡੇ?
ਅੱਜ ਵੀਰੇ ਫਸਟ ਟਾਈਮ ਮੈਂ ਬੈਠਾ ਕਿਸ਼ਤੀ 'ਚ,
ਅੱਜ ਬਲਵਿੰਦਰ ਫਸਟ ਟਾਈਮ ਕਿਸ਼ਤੀ 'ਚ ਬਿਠਾਤਾ ਆਪਾਂ।
ਥੋੜਾ ਜਿਹਾ ਡਰ ਵੀ ਲੱਗ ਰਿਹਾ ਵੀ ਸਮੁੰਦਰ ਡੂੰਘਾ ਥੋੜਾ ਜਿਹਾ।
ਹਾਂ, ਇੱਕ ਮਿੰਟ ਰੋਕ ਲੈ, ਖੜਕਾ ਹੋਊਗਾ।
ਆਹ ਕਾਹਤੇ ਕਰਦਾ?
ਇਹ ਵੀਰੇ ਅਸੀਂ ਅੱਜ ਆਏ ਹੋਏ ਆ ਆਸਟ੍ਰੇਲੀਆ ਦੇ ਸਮੁੰਦਰ 'ਚ,
ਆਸਟ੍ਰੇਲੀਆ ਵਾਲੇ, ਥਾਈਲੈਂਡ ਵਾਲੇ ਉਹ 'ਚ ਨੇ,
ਥਾਈਲੈਂਡ 'ਚ। ਅਸੀਂ ਪਹਿਲਾਂ ਗਏ ਸੀ ਜਾਣੀ ਕਿ ਕਿੱਥੇ ਗਏ ਸੀ ਪਹਿਲਾਂ ਆਪਾਂ?
ਕਰਾਚੀ।
ਕਰਾਚੀ ਗਏ ਸੀ ਪਹਿਲਾਂ ਅਸੀਂ। ਹੁਣ ਅਸੀਂ ਇੱਧਰ ਆ ਗਏ। ਹੁਣ ਅਸੀਂ ਇਹ ਪਹਿਲਾਂ ਅਸੀਂ ਆਹ ਕਿਸ਼ਤੀ ਪੈਡਲਾਂ ਵਾਲੀ ਚਲਾ ਰਹੇ ਹਾਂ, ਫਿਰ ਅੱਗੇ ਅਸੀਂ ਮਤਲਬ ਵੱਡਾ ਉਹ ਖਰੀਦਣਾ, ਕੀ ਹੁੰਦਾ ਉਹ ਸ਼ਿਪ ਚਲਾਵਾਂਗੇ, ਸ਼ਿਪ।
ਸ਼ਿਪ
ਤੇ ਬਾਕੀ ਇੰਜੋਏ ਕਰ ਰਹੇ ਹਾਂ ਬਾਈ ਪੂਰਾ।
ਪੰਜਾਬ ਵਰਗੇ ਲੱਗੀ ਜਾਂਦਾ ਫਿਰ।
ਹਾਂ, ਪੰਜਾਬ ਵਰਗਾ ਲੱਗ ਰਿਹਾ, ਪਤਾ ਨਹੀਂ ਕਿਉਂ ਪੰਜਾਬ ਦੇਖੋ, ਪੰਜਾਬ ਵਰਗੇ।
ਬਾਈ ਜਿੱਥੇ ਆਪਾਂ ਜਾਂਦੇ ਆ ਮਾਹੌਲ ਪੰਜਾਬ ਵਰਗੇ।
ਹਾਂ, ਪੰਜਾਬ ਵਰਗਾ ਹੀ ਬਣ ਜਾਂਦਾ ਮਾਹੌਲ।
Boating boating boating
ਬਾਕੀ ਵੀਰੇ ਗਾਂਧੀ ਦੀ ਫੁੱਲ ਚੜਾਈ ਆਸਟ੍ਰੇਲੀਆ 'ਚ।
ਗੰਦ
ਗਾਂਧੀ ਕਰਕੇ ਸਾਨੂੰ ਉਹ ਭੈਣ ਚੋਦ ਪਰਾਂ ਨੂੰ ਮੁੜ
ਹਾਂ, ਫੋਨ ਵੀ ਉੱਥੇ ਧਰ ਗਿਆ ਮੈਂ, ਬੈਕ ਨੂੰ ਉਹਦੇ ਔਖੀ ਤੁਰਦੀ ਹੈ।
ਚੱਲ ਫਾਈਟਾਂ ਨਿਬੜ ਗਈ, ਬਦਲਦਾ ਨੇ
ਡਰੈਗਨ ਡਰੈਗਨ ਬੋਟ ਹੈ ਛੱਡਦਾ ਪਾਣੀ ਚ। ਓਏ ਓਏ ਇੱਧਰ ਆਵਾਂ ਸਾਲਿਓ।
ਹੈਂ
ਓਏ ਇੱਧਰ ਵੇਖੋ।
ਲਓ ਵੀ ਕਹਿੰਦੇ ਮੇਰੇ ਵੀਰੋ, ਇਹ Benipal jatt ਵਾਲੇ ਮੁੰਡੇ ਨੇ। ਹਾਂਜੀ, ਤੁਸੀਂ ਸਟਾਰ ਹੋ, ਬਹੁਤ ਤਕੜੇ ਸਟਾਰ ਹੋ ਸਰ।
ਵੀਰੇ। ਉਰੇ ਲੋਕਾਂ ਨੇ ਸਾਨੂੰ ਬਹੁਤ ਇੱਕ ਤਾਂ ਘੇਰ ਲਿਆ ਆਉਂਦਿਆਂ ਨੂੰ ਐ,
ਹਾਂ ਤਾਂ ਹੀ ਤਾਂ ਅਸੀਂ ਕਿ ਇੱਧਰ ਬੈਠੇ ਆ
ਹਾਂ,
ਤਾਂ ਹੀ ਇੰਨਾ ਟਾਈਮ ਹੋ ਗਿਆ।
ਬੇੜੀ ਤੇ।
ਤਾਂ ਫੈਨ ਕਿਸ਼ਤੀਆਂ ਲੈ ਕੇ ਵੀ ਆ ਰਹੇ ਤੇ, ਪਰ ਕਿਸ਼ਤੀਆਂ ਹੀ ਘੱਟ ਨੇ ਉਰੇ।
ਤਾਂ ਹੀ ਅਸੀਂ ਕਿਸ਼ਤੀ 'ਚ ਬੈਠੇ, ਫੈਨ ਜ਼ਿਆਦਾ ਆ ਗਏ ਸੀ ਉੱਧਰ। ਹਾਂ, ਇੱਕ ਦੋ ਹੀ ਆਏ।
ਹਾਂ ਇੱਕ ਤਾਂ ਵੀਰੇ ਬਹੁਤ ਔਖੇ ਬਚੇ ਆ ਲੋਕ।
ਇਹ ਫੋਟੋਆਂ ਦਾ ਬਾਅਦ ਇੱਧਰ ਨੂੰ।
ਉਹ ਕਹਿੰਦੇ ਸਾਡਾ ਕੈਮਰਾਮੈਨ ਕਿਸ਼ਤੀ ਚਲਾ ਰਿਹਾ। ਦੇਖੋ ਬਾਬੇ, ਅਸੀਂ ਪਹੁੰਚੇ ਹੋਏ ਆ। ਠੀਕ ਹਾਂਜੀ ਬਿੱਟੂ ਜੀ, ਲਓ ਵੀਰੇ, ਆ ਬੀਚ ਵੀ ਆ ਉਰੇ। ਹੁਣ ਅਸੀਂ
ਬੈਠਣ ਨੂੰ ਬਹੁਤ ਸੋਹਣਾ ਔਰ ਆਨੰਦ ਆਉਂਦਾ ਇੱਕ ਤਰ੍ਹਾਂ ਦਾ ਬਹਿ ਕੇ।
ਤੇ ਗੱਲ ਸੁਣੋ, ਜੇ ਤੁਸੀਂ ਸਾਡੀਆਂ ਫੋਟੋਆਂ ਚੈੱਕ ਕਰਨੀਆਂ ਨੇ ਨਾ, ਜਿਹੜੀਆਂ ਅਸੀਂ ਉਰੇ ਖਿੱਚੀਆਂ ਨੇ, ਐਂਡ ਐਂਡ ਗੱਲਬਾਤ ਲਈ ਆ, ਤਾਂ Instagram ਤੇ ਫੋਲੋ ਕਰੋ। ਆਈਡੀ ਇੱਥੇ ਲਿਖੀ ਵੀ ਆਊਗੀ, ਬਾਈ ਦੀ ਆਈਡੀ Balwinder bhangu ਸਲੈਸ਼, ਮੇਰੀ ਆਈਡੀ Teji benipal ਸਲੈਸ਼, ਉਰੇ ਲਿਖ ਕੇ ਪਾਵਾਂਗੇ, ਸਾਨੂੰ ਪਤਾ ਨਹੀਂ ਸਲੈਸ਼ਾਂ ਸਲੂਸਾਂ ਜੀਆਂ ਦਾ।
ਮੈਂਸ਼ਨ ਆਪੇ ਚੈੱਕ ਕਰ ਲਿਓ ਵੀਰੇ।
ਬਾਕੀ ਕਮੈਂਟ 'ਚ ਵੀ ਲਿੰਕ ਪਾਵਾਂਗੇ, ਡਿਸਕ੍ਰਿਪਸ਼ਨ 'ਚ ਵੀ ਲਿੰਕ ਪਾਵਾਂਗੇ, ਫੋਲੋ ਕਰਿਓ ਹਨਾ Instagram ਤੇ। ਬੋਲਦੇ ਆ ਉਰੇ ਉੱਤੇ ਬਹਿ ਸਕਦੇ ਹੋ ਤੁਸੀਂ, ਕੁਛ ਵੀ ਆ।
ਕੁਛ ਵੀ ਹੈ ਇਹ। ਉਹ ਟੱਲ ਦਿਖਾ ਦੇ ਆ ਵੀਰੇ, ਉਰੇ ਮਹਾਤਮਾ ਬੁੱਧ ਦੀ ਮੂਰਤੀ ਬਣੀ ਹੋਈ।
ਹਾਂ ਹਾਂ, ਉਧਰ ਬਣ ਰਹੀਆਂ ਲੋਕੇਸ਼ਨ ਬਹੁਤ ਬਣੀ ਜਾਂਦੀ ਆਪਣਾ ਚੈਨਲ
Subscribe ਕਰੋ Benipal jatt.
Subscribe ਕਰਿਓ, Subscribe ਕਰ ਲਿਓ ਤੇ ਸ਼ੇਅਰ ਕਰ ਦਿਓ ਵੀਡੀਓ ਜੇ ਵਧੀਆ ਲੱਗੀ, ਕਮੈਂਟ ਕਰ ਦਿਓ, ਲਾਈਕ ਕਰ ਦਿਓ।
ਧੰਨਵਾਦ।
ਵੀਰੇ ਇੱਕ ਅਸੀਂ ਹੁਣ ਜ਼ਰੂਰੀ ਗੱਲ ਦੱਸਣ ਜਾ ਰਹੇ ਹਾਂ ਤੁਹਾਨੂੰ। ਸਾਡੀ ਵੀਡੀਓ ਆਈ ਆ Punjabi Vlogger ਬਾਈ ਦੇ ਚੈਨਲ ਤੇ, ਬਲੈਤ ਦਾ ਕੀੜਾ। ਬਾਈ ਦੇ 6 ਲੱਖ ਸਬਸਕ੍ਰਾਈਬਰ ਨੇ, ਜਾ ਕੇ ਉੱਥੇ ਹਨਾ ਵੀਡੀਓ ਚੈੱਕ ਕਰਿਓ। ਜਿਹੜੇ ਆਪਾਂ ਨੂੰ ਦਿਲੋਂ ਪਿਆਰ ਕਰਦੇ ਆ, ਬਾਈ ਦੇ ਚੈਨਲ ਤੇ ਜਾ ਕੇ ਆਪਣੀ ਵੀਡੀਓ ਦੇਖੋ।
ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਵੀਰੇ।
ਹਾਂ, ਬਾਈ ਕੰਟੈਸਟ ਕਰਾ ਰਿਹਾ, ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਜਿੱਤੀਏ ਆਪਾਂ, ਤਾਂ ਬਾਈ ਲਾਈਕ ਕਮੈਂਟ। ਗੱਲ ਆ। ਹੁਣ ਅਸੀਂ ਸਾਰਾ ਕੁਝ ਤੁਹਾਨੂੰ ਜਿੰਨਾ ਕੁ ਹੋ ਸਕਿਆ ਮੋਟਾ ਮੋਟਾ ਜਿਹਾ ਦਿਖਾਤਾ। ਬਾਕੀ ਅਸੀਂ ਉਰੇ ਸਵੇਰ ਦੇ ਆਏ ਹੋਏ ਆ ਵੀਰੇ, ਸਾਨੂੰ ਮਤਲਬ 4 ਵੱਜ ਗਏ ਹੁਣ ਇੱਥੇ ਹੀ ਅਸੀਂ।
ਇੱਕ ਅੱਜ ਗਰਮੀ ਬਾ
ਕੁਛ ਹੁਣ ਗੁੰਮ ਜਿਹਾ ਪੈ ਗਿਆ, ਮੀਂਹ ਆਉਣੇ ਵਾਲਾ, ਗਰਮੀ ਹੋਈ ਪਈ ਆ।
ਗਰਮੀ ਬਹੁਤ ਆ ਵੀਰੇ, ਤੇ ਹੁਣ ਅਸੀਂ ਕਰੇ
ਸੋ ਬਈ ਇੱਥੇ ਜ਼ਰੂਰ ਵਿਜ਼ਿਟ ਕਰਿਓ ਹਨਾ। ਤੇ ਇਹ ਹੈਗਾ ਲੋਕੇਸ਼ਨ Nanoki village, Nanoki
ਜ਼ਰੂਰ ਆਇਓ ਵੀਰੇ ਇੱਥੇ
Nabha ਪਾਸ road
Gary farm, Nabha ਤੇ ਭਾਦਸੋਂ ਰੋਡ ਤੇ ਆ,
Gary farm.
ਪਾਸ ਲੱਗ ਹੀ ਆ ਇੱਧਰ
ਸਕਰਾਲੀ, ਸਕਰਾਲੀ ਤੋਂ ਨਾਨੋਕੀ, ਉੱਥੇ ਆ ਵੀਰੇ ਗੈਰੀ ਫਾਰਮ।
ਹਾਂ ਹਾਂ ਹਾਂ, ਬਾਕੀ ਅਸੀਂ ਕੰਟੈਕਟ ਨੰਬਰ ਜ਼ਰੂਰ ਪਾ ਦਿੰਨੇ ਹਾਂ, ਇੱਥੇ ਦਿਖਾ ਦਿੰਨੇ ਆ ਤੁਹਾਨੂੰ, ਆ ਜਾਊਗਾ ਸਕਰੀਨ ਤੇ।
ਲਿਖਿਆ ਹੋਇਆ ਉੱਥੇ ਬੋਰਡ ਲੱਗਾ।
ਓਕੇ,
ਤੇ ਇਧਰੋਂ ਦੂਰੋਂ ਦੇਖ ਸਕਦੇ ਹੋ ਤੁਸੀਂ,
ਇੱਥੇ ਹੋਰ ਵੀ ਲੋਕੇਸ਼ਨ ਹੈਗੀਆਂ ਆਲੇ ਦੁਆਲੇ।
ਆਲੇ ਦੁਆਲੇ ਹੋਰ ਵੀ ਛੋਟੇ ਮੋਟੇ ਫਾਰਮ ਜੇ ਨੇ।
ਇਹੀ ਗੱਡੀ 'ਚ ਆਏ ਆ। ਉਹ ਪਰਾਂ ਦਿਖਾ ਦਿਓ ਜਿੱਥੇ।
ਅਸੀਂ ਗੱਡੀ ਚ ਆਏ ਗੈਰੀ ਫਾਰਮ।
ਹੌਲੀ ਹੌਲੀ ਸਾਨੂੰ ਫੋਰਚੂਨਰ ਜੁੜੂਗੀ, ਹੌਲੀ ਹੌਲੀ ਫੋਰਚੂਨਰ ਜੁੜੂ।
ਲੋਕ ਜਾਂਦੇ ਹੋਏ ਵੀਡੀਓ ਬਣਾਉਂਦੇ ਨੇ, ਆਪਾਂ ਆਉਂਦੇ ਹੋਏ ਬਣਾ।
ਫਿਲਹਾਲ ਤਾਂ ਅਸੀਂ ਸਕੋਡਾ ਹੀ ਚੱਕੀ ਫਿਰਦੇ ਆ।
ਲੋਕਾਂ ਨੂੰ ਪਤਾ ਲੱਗ ਜੂ ਡੈਸ਼ਬੋਰਡ ਤੋਂ ਕਿਹੜੀ ਆਏ।
ਆ ਚੌਂਕ ਆ ਗਿਆ, ਇੱਥੇ ਲੋਕੇਸ਼ਨ ਜੀ ਬਣਾਈ ਜਾਂਦੇ।
ਹਾਂ
ਇਹ ਖਤਰਨਾਕ ਮੋੜ ਆ, ਟਾਇਰ ਚਕਾ।
ਹਾਂ, ਗੱਡੀ ਨਾ ਪਲਟਾ ਦੀ। ਆ ਦੇਖੋ, ਇਹ ਨਾਨੋਕੀ ਆ, ਮਤਲਬ ਉਹ ਸਾਹਮਣੇ ਉਹ ਰਿਹਾ
ਕਿੰਨਾ ਸੋਹਣਾ ਵਿਊ ਆ।
ਦਾ biggest little village of India, little village ਹੈ ਇੰਡੀਆ ਦਾ।
ਸਭ ਤੋਂ ਛੋਟਾ ਤੇ ਸੋਹਣਾ, ਸਭ ਤੋਂ।